ਸੰਕਟ ਦੀ ਘੜੀ ਕਹਾਣੀ, ਓਮਕਾਰ ਸੂਦ ਬਹੋਨਾ। ਗੱਲ ਮੇਰੇ ਬਚਪਨ ਦੀ ਹੈ। ਮੈਂ ਉਦੋਂ ਤੀਜੀ ਜਮਾਤ ਵਿੱਚ ਪੜ੍ਹਦਾ ਹੁੰਦਾ ਸਾਂ। ਮੇਰਾ ਇੱਕ ਜਮਾਤੀ ਸੀ ਕੱਬੂ। ਉਹ ਨਾਂ ਦਾ ਹੀ ਨਹੀਂ ਸਗੋਂ ਊਂ ਵੀ ਕੱਬਾ ਸੀ। ਸ਼ਰਾਰਤਾਂ ਦੀ ਜੜ੍ਹ ਸੀ ਉਹ। ਪੜ੍ਹਾਈ ਵਿੱਚ ਇੰਨਾ ਹੁਸ਼ਿਆਰ ਕਿ ਸੱਤਵੀਂ ਜਮਾਤ ਤੱਕ ਅੱਪੜਦਿਆਂ ਉਹ ਗੱਭਰੂ ਹੋ ਗਿਆ ਸੀ। ਮਤਲਬ ਦਾੜ੍ਹੀ ਮੁੱਛਾਂ ਉਹਦੇ ਸੱਤਵੀਂ ਵਿੱਚ ਹੀ ਉੱਗ ਆਈਆਂ ਸਨ। ਇੱਕ ਜਮਾਤ ਵਿੱਚ ਦੋ-ਦੋ ਤਿੰਨ-ਤਿੰਨ ਸਾਲ ਲਗਾ ਕੇ ਜਮਾਤਾਂ ਦੀ ਮੰਜ਼ਿਲ ਚੜ੍ਹਿਆ ਸੀ। ਬਦਕਿਸਮਤੀ ਨਾਲ ਬਚਪਨ ਦੇ ਮੁੱਢਲੇ ਸਾਲਾਂ ਵਿੱਚ ਉਹ ਮੇਰਾ ਦੋਸਤ ਸੀ। ਤੀਜੀ ਵਿੱਚ ਅਸੀਂ ਇਕੱਠੇ ਪੜ੍ਹਦੇ ਸਾਂ। ਉਹ ਪਰਛਾਵੇਂ ਵਾਂਗ ਹਰ ਸਮੇਂ ਮੇਰੇ ਨਾਲ ਹੀ ਰਹਿੰਦਾ ਸੀ। ਸਵੇਰੇ ਉੱਠਦਿਆਂ ਹੀ ਬਿਨਾਂ ਮੂੰਹ ਧੋਤੇ ਉਹ ਮੇਰੇ ਕੋਲ ਆ ਬਹਿੰਦਾ ਸੀ ਤੇ ਸਾਰਾ ਦਿਨ ਮੇਰੇ ਨਾਲ ਹੀ ਘੁੰਮਦਾ, ਖੇਡਦਾ ਤੇ ਸ਼ਰਾਰਤਾਂ ਕਰਦਾ ਰਹਿੰਦਾ ਸੀ। ਇੱਕ ਵਾਰ ਐਤਵਾਰ ਦਾ ਦਿਨ ਸੀ। ਗਰਮੀ ਦਾ ਮੌਸਮ ਸੀ। ਟਿਕੀ ਸਿਖਰ ਦੁਪਹਿਰ ਨੂੰ ਉਹ ਮੇਰੇ ਕੋਲ ਆ ਬੈਠਾ। ਮੈਂ ਸਕੂਲ ਦਾ ਕੰਮ ਕਰਕੇ ਦੁਪਹਿਰ ਨੂੰ ਆਰਾਮ ਕਰਨ ਦੇ ਮੂਡ ਵਿੱਚ ਸਾਂ, ਪਰ ਉਹਦੇ ਆ ਜਾਣ ਕਰਕੇ ਮੇਰਾ ਆਰਾਮ ਗਿਆ ਢੱਠੇ ਖੂਹ ਵਿੱਚ। ਮੈਂ ਉਹਦੇ ਮੂੰਹ ਵੱਲ ਵੇਖਿਆ। ਧੁੱਪ ਨਾਲ ਲਾਲ ਹੋਇਆ ਪਿਆ ਸੀ ਉਹਦਾ ਚਿਹਰਾ। ਪਸੀਨਾ ਉਹਦੇ ਪਿੰਡੇ ਤੋਂ ਪਾਣੀ ਵਾਂਗ ਵਹਿ ਰਿਹਾ ਸੀ। ਆਉਂਦਿਆਂ ਹੀ ਉਹ ਮੂਹੜੇ ਉੱਤੇ ਬਹਿ ਗਿਆ। ਉਸਨੇ ਕਮੀਜ਼ ਦੇ ਸਾਰੇ ਬਟਨ ਖੋਲ੍ਹ ਲੱਤਾਂ ਅੱਗੇ ਨੂੰ ਨਿਸਾਰ ਲਈਆਂ। ਬਨੈਣ ਵਿੱਚ ਦੀ ਫੂਕਾਂ ਮਾਰ ਕੇ ਢਿੱਡ ਨੂੰ ਹਵਾ ਦਿੰਦਿਆਂ ਉਹ ਬੋਲਿਆ, "ਊਮੇ, ਪਾਣੀ ਦਾ ਗਲਾਸ ਪਿਲਾ ਯਾਰ, ਬਹੁਤ ਤ੍ਰੇਹ ਲੱਗੀ ਏ। ਗਰਮੀ ਤਾਂ ਤਰਾਹ ਕੱਢੀ ਜਾਂਦੀ ਆ।" ਉਹ ਪਾਣੀ ਇਸ ਤਰ੍ਹਾਂ ਮੰਗ ਰਿਹਾ ਸੀ ਜਿਵੇਂ ਉਹ ਮੇਰਾ ਅਧਿਆਪਕ ਅਤੇ ਮੈਂ ਉਹਦਾ ਸ਼ਿਸ਼ ਹੋਵਾਂ। ਫਿਰ ਵੀ ਮੈਨੂੰ ਉਸਦੇ ਹਾਲ 'ਤੇ ਤਰਸ ਆਇਆ ਤੇ ਮੈਂ ਅੰਦਰੋਂ ਲਿਆ ਕੇ ਉਸਨੂੰ ਮਟਕੇ ਦਾ ਠੰਡਾ ਪਾਣੀ ਪਿਲਾਇਆ। ਪਾਣੀ ਪੀ ਕੇ ਉਹ ਕੁਝ ਚਿਰ ਚੁੱਪਚਾਪ ਬੈਠਾ ਰਿਹਾ। ਥੋੜ੍ਹੀ ਦੇਰ ਬਾਅਦ ਬੋਲਿਆ, "ਯਾਰ, ਇੱਕ ਕੰਮ ਕਰੀਏ?" "ਦੱਸ।" ਮੈਂ ਸੋਚਿਆ ਨਹਿਰ ਉੱਤੇ ਜਾਂ ਟਿਊਬਵੈੱਲ 'ਤੇ ਜਾ ਕੇ ਨਹਾਉਣ ਲਈ ਆਖੇਗਾ ਜਾਂ ਧਰਮਸ਼ਾਲਾ ਵਿੱਚ ਜਾ ਕੇ ਖੁੱਡਾਂ 'ਚੋਂ ਚਿੜੀਆਂ ਫੜਨ ਲਈ ਆਖੇਗਾ। ਹੋਰ ਇਸ ਨੇ ਕੀ ਹੱਲ ਵਹਾਉਣਾ ਹੈ ਮੈਨੂੰ ਨਾਲ ਲੈ ਕੇ। ਪਰ ਹੈਂ, ਉਹ ਭਲਾ ਮਾਣਸ ਤਾਂ ਕੁਝ ਹੋਰ ਹੀ ਕਹਿ ਰਿਹਾ ਸੀ। ਉਹ ਬੋਲਿਆ, "ਅੱਜ ਤਾਰੇ ਦੀ ਹੱਟੀ 'ਤੇ ਚੱਲੀਏ। ਤਾਰਾ ਤਾਂ ਅਜੇ ਸ਼ਹਿਰੋਂ ਆਇਆ ਨਹੀਂ ਹੋਣਾ। ਉਹਦਾ ਚਾਚਾ ਹੋਵੇਗਾ ਹੱਟੀ 'ਤੇ।" "ਫਿਰ?" ਮੈਂ ਸਵਾਲੀਆ ਨਜ਼ਰਾਂ ਨਾਲ ਉਹਦੇ ਵੱਲ ਵੇਖਿਆ। "ਫਿਰ ਕੀ, ਚੱਲ ਕੇ ਸੋਡੇ ਦੀਆਂ ਬੋਤਲਾਂ ਚੁਰਾ ਕੇ ਪੀਵਾਂਗੇ। ਗਿੰਨੇ ਨੂੰ ਕਿਹੜਾ ਦੀਂਹਦਾ ਏ? ਬੋਤਲਾਂ ਚੁੱਕ ਕੇ ਧਰਮਸ਼ਾਲਾ ਵਿੱਚ ਲੈ ਆਵਾਂਗੇ। ਉੱਥੇ ਤਖ਼ਤਪੋਸ਼ 'ਤੇ ਬਹਿ ਕੇ ਪੀਵਾਂਗੇ।" ਤਾਰੇ ਦਾ ਚਾਚਾ ਗਿੰਨਾ ਸੱਚਮੁੱਚ ਹੀ ਅੰਨ੍ਹਾ ਸੀ। ਉਹ ਤਾਰੇ ਦੀ ਗ਼ੈਰ-ਹਾਜ਼ਰੀ ਵਿੱਚ ਲੋਕਾਂ ਨੂੰ ਸੌਦਾ-ਪੱਤਾ ਤਾਂ ਦੇ ਦਿੰਦਾ ਸੀ, ਪਰ ਪੈਸਿਆਂ ਦੀ ਪਛਾਣ ਟੋਹ-ਟੋਹ ਕੇ ਕਰਦਾ ਹੁੰਦਾ ਸੀ। ਇਉਂ ਇੱਕ-ਦੋ ਘੰਟੇ ਕੰਮ ਚਲਾ ਲੈਂਦਾ ਸੀ। ਇੰਨੇ ਨੂੰ ਉਹਦਾ ਭਤੀਜਾ ਤਾਰਾ ਸ਼ਹਿਰੋਂ ਦੁਕਾਨ ਵਾਸਤੇ ਸੌਦੇ-ਪੱਤੇ ਲੈ ਕੇ ਆ ਜਾਂਦਾ ਸੀ। ਫਿਰ ਉਹ ਦੁਕਾਨ ਸਾਂਭ ਲੈਂਦਾ ਸੀ। ਪਰ ਅੱਜ ਕੱਬੂ ਮੈਨੂੰ ਚੋਰੀ ਕਰਨ ਵਾਸਤੇ ਕਹਿ ਰਿਹਾ ਸੀ। ਮੈਂ ਚੋਰੀ ਕਰਾਂਗਾ? ਨਹੀਂ-ਨਹੀਂ, ਇਹ ਕਦੇ ਵੀ ਨਹੀਂ ਹੋ ਸਕਦਾ। ਮੈਂ ਨਾਂਹ ਵਿੱਚ ਸਿਰ ਫੇਰ ਦਿੱਤਾ। ਉਹ ਫਿਰ ਬੋਲਿਆ, "ਓਏ ਕੁਛ ਨਹੀਂ ਹੁੰਦਾ, ਚੱਲ ਉੱਠ, ਖਾਲੀ ਬੋਤਲਾਂ ਕੁਲਫ਼ੀ ਵਾਲੇ ਭਾਈ ਨੂੰ ਵੇਚ ਕੇ ਕੁਲਫ਼ੀਆਂ ਖਾਵਾਂਗੇ। ਡੱਕਾ ਨਹੀਂ ਵਿਗੜਦਾ, ਚੱਲ ਉੱਠ ਪੋ।" ਤੇ ਉਹਨੇ ਮੈਨੂੰ ਬਾਹੋਂ ਫੜ ਕੇ ਉਠਾ ਲਿਆ। ਮੈਂ ਚੱਕੋ-ਤੱਕੀ ਵਿੱਚ ਉਹਦੇ ਨਾਲ ਤੁਰ ਪਿਆ।
ਕੁਝ ਚਿਰ ਪਹਿਲਾਂ ਮੈਨੂੰ ਜਿਸ ਕੰਮ ਦਾ ਚਿੱਤ-ਚੇਤਾ ਵੀ ਨਹੀਂ ਸੀ, ਅਸੀਂ ਜ਼ਿੰਦਗੀ ਦਾ ਸਭ ਤੋਂ ਭੈੜਾ ਕੰਮ ਕਰਨ ਵਾਸਤੇ ਜਾ ਰਹੇ ਸਾਂ। ਅਸੀਂ ਹੱਟੀ ਜਾ ਪਹੁੰਚੇ। ਬਾਹਰ ਦਰਵਾਜ਼ੇ ਵਿੱਚ ਉਹਦਾ ਬੋਤਲਾਂ ਵਾਲਾ ਡਾਲਾ ਪਿਆ ਸੀ। ਸੰਤਰੀ ਰੰਗ ਦੀਆਂ ਦੋ-ਦੋ ਬੋਤਲਾਂ ਉਠਾ ਕੇ ਅਸੀਂ ਧਰਮਸ਼ਾਲਾ ਵੱਲ ਤੁਰ ਪਏ। ਰਸਤੇ ਵਿੱਚ ਟੁੰਡਾ ਰਣਜੀਤ ਸਾਨੂੰ ਵੇਖ ਕੇ ਹੱਸਿਆ। ਅਸੀਂ ਉਹਦੀ ਪਰਵਾਹ ਕੀਤੇ ਬਿਨਾਂ ਧਰਮਸ਼ਾਲਾ ਵਿੱਚ ਆ ਵੜੇ। ਉੱਥੇ ਕੋਈ ਨਹੀਂ ਸੀ। ਕੁਝ ਗੋਲੇ ਕਬੂਤਰ ਰੌਸ਼ਨਦਾਨਾਂ ਵਿੱਚ ਬੈਠੇ ਗੁਟਰਗੂੰ ਗੁਟਰਗੂੰ ਕਰ ਰਹੇ ਸਨ। ਅਸੀਂ ਖੜ੍ਹਿਆਂ-ਖੜ੍ਹਿਆਂ ਹੀ ਦੰਦਾਂ ਨਾਲ ਬੋਤਲਾਂ ਦੇ ਢੱਕਣ ਪੁੱਟ ਕੇ ਖੋਲ੍ਹ ਦਿੱਤੇ। ਤੱਤੀਆਂ ਧੁੱਪ ਨਾਲ ਸੜੀਆਂ-ਬਲੀਆਂ ਸੋਡੇ ਦੀਆਂ ਬੋਤਲਾਂ ਗਟ-ਗਟ ਕਰਕੇ ਪੀ ਗਏ ਤੇ ਫਿਰ ਧਰਮਸ਼ਾਲਾ ਵਿੱਚੋਂ ਬਾਹਰ ਆ ਕੇ ਕੁਲਫ਼ੀਆਂ ਵਾਲੇ ਭਾਈ ਦੀ ਤਲਾਸ਼ ਕਰਨ ਲੱਗੇ। ਇੱਕ ਕੁਲਫ਼ੀਆਂ ਵਾਲਾ ਸਾਈਕਲ 'ਤੇ ਲੱਕੜ ਦੀ ਪੇਟੀ ਲੱਦੀ ਆ ਧਮਕਿਆ। ਅਸੀਂ ਖਾਲੀ ਬੋਤਲਾਂ ਦੇ ਵੱਟੇ ਦੋ-ਦੋ ਕੁਲਫ਼ੀਆਂ ਖਾਧੀਆਂ ਤੇ ਮੂੰਹ ਠੰਡੇ ਕਰਕੇ ਘਰਾਂ ਨੂੰ ਵਾਪਸ ਆ ਗਏ। ਦੂਜੇ ਦਿਨ ਦੁਪਹਿਰੇ ਮੱਲ ਕੇ ਟਿਊਬਵੈੱਲ ਤੋਂ ਨਹਾ ਕੇ ਅਸੀਂ ਦੋਵੇਂ ਵਾਪਸ ਆ ਰਹੇ ਸਾਂ। ਰਸਤੇ ਵਿੱਚ ਚਾਚੀ ਸ਼ਿਮਲੋ ਖੇਤ ਭੱਤਾ ਲੈ ਕੇ ਜਾਂਦੀ ਮਿਲੀ। ਬੋਲੀ, "ਬਿੱਜੂਓ, ਕੱਲ੍ਹ ਕੀ ਕਾਰਾ ਕੀਤਾ? ਥੋਡੇ ਪਿਓ ਥਾਨੂੰ ਲੱਭਦੇ ਫਿਰਦੇ ਆ। ਹੱਟੀ ਵਾਲਾ ਤਾਰਾ ਡਾਂਗ ਚੁੱਕੀ ਫਿਰਦਾ ਆ। ਮੌਰ ਸੇਕੂ ਤੁਹਾਡੇ ਹੁਣ।" ਸੁਣ ਕੇ ਮੇਰੀ ਤਾਂ ਅਕਲ ਖਾਨਿਓਂ ਗਈ। ਦਿਲ ਧੱਕ-ਧੱਕ ਵੱਜਣਾ ਸ਼ੁਰੂ ਹੋ ਗਿਆ। ਲੱਤਾਂ ਤੁਰਨੋਂ ਜਵਾਬ ਦੇ ਰਹੀਆਂ ਸਨ। ਲੱਗਦਾ ਸੀ ਕਿ ਮੈਂ ਡਿੱਗਿਆ ਕਿ ਡਿੱਗਿਆ। ਮੈਂ ਨਰਵਸ ਹੋਇਆ ਕਿੱਕਰ ਦੀ ਛਾਵੇਂ ਢੋਅ ਲਾ ਕੇ ਬਹਿ ਗਿਆ। ਮੇਰੀ ਹਾਲਤ ਵੇਖ ਕੇ ਕੱਬੂ ਹੱਸਦਿਆਂ ਬੋਲਿਆ, "ਬੱਸ, ਨਿਕਲ ਗਈ ਮੋਕ? ਉਦੋਂ ਤਾਂ ਬੋਤਲਾਂ ਚੀਂਘੀਆਂ ਲਾ-ਲਾ ਕੇ ਪੀਂਦਾ ਸੀ। ਕੁਝ ਨਹੀਂ ਹੁੰਦਾ, ਦੋ-ਦੋ ਪੈ ਜਾਣਗੀਆਂ ਤਾਂ ਕੀ ਲੂਲਾਂ ਲੱਥ ਜਾਣਗੀਆਂ। ਇਹੋ ਜਿਹੀਆਂ ਬਦਮਾਸ਼ੀਆਂ 'ਚ ਜੁੱਤੀ ਪਤਾਣਾ ਤਾਂ ਹੁੰਦਾ ਈ ਏ। ਡਰਨ ਦੀ ਲੋੜ ਨਹੀਂ, ਇਹ ਤਾਂ ਸ਼ੁਰੂਆਤ ਏ। ਊਂ ਇਹ ਸਾਰਾ ਭੇਤ ਰਣਜੀਤ ਨੇ ਦੱਸਿਆ ਹੋਊ। ਚੱਲ ਕੋਈ ਨਹੀਂ, ਹੌਸਲਾ ਕਰ।" ਕੱਬੂ ਨੇ ਮੈਨੂੰ ਬਾਹੋਂ ਫੜ ਕੇ ਉਠਾ ਲਿਆ। ਮੈਂ ਲੜਖੜਾਉਂਦੀ ਜਿਹੀ ਹਾਲਤ ਵਿੱਚ ਸੋਚ-ਮਗਨ ਉਹਦੇ ਨਾਲ ਤੁਰ ਪਿਆ। ਮੇਰੀ ਸੋਚ ਪਛਤਾਵਾ ਕਰ ਰਹੀ ਸੀ। ਅੱਜ ਮੇਰੀ ਬੇਦਾਗ਼ ਛਵੀ ਦਾਅ 'ਤੇ ਲੱਗੀ ਪਈ ਸੀ। ਮੇਰੀ ਘਰੇ ਅਤੇ ਆਂਢ-ਗੁਆਂਢ ਵਿੱਚ ਬੇਇੱਜ਼ਤੀ ਹੋ ਜਾਣੀ ਸੀ। ਮੈਂ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਸਾਂ। ਮੇਰੇ ਸਕੂਲ ਦੇ ਦੋਸਤ, ਮਿੱਤਰ ਤੇ ਭੈਣ-ਭਰਾ ਕੀ ਸੋਚਣਗੇ? ਕੱਲ੍ਹ ਤੱਕ ਇਹ ਗੱਲ ਅਧਿਆਪਕਾਂ ਤੱਕ ਵੀ ਅੱਪੜ ਜਾਵੇਗੀ। ਕੀ ਬਣੂ? ਹਾਏ ਰੱਬਾ, ਇਹ ਮੈਂ ਕੀ ਕਰ ਬੈਠਾ? ਮੈਨੂੰ ਕੱਬੂ ਉੱਤੇ ਬਹੁਤ ਬੁਰਾ ਮੁੰਡਾ ਪ੍ਰਤੀਤ ਹੋਇਆ। ਵਿਉ ਵਰਗਾ ਜਾਪ ਰਿਹਾ ਸੀ। ਮੇਰਾ ਜੀਅ ਕੀਤਾ ਫੜ ਕੇ ਉਹਨੂੰ ਢਾਹ ਲਵਾਂ, ਪਰ ਮੈਂ ਉਮਰ ਅਤੇ ਸ਼ਕਤੀ ਵਿੱਚ ਉਸ ਤੋਂ ਛੋਟਾ ਸਾਂ। ਮੇਰੀ ਸਿਹਤ ਉਸ ਦੇ ਅੱਗੇ ਅੱਧੀ ਵੀ ਨਹੀਂ ਸੀ। ਘਰੇ ਵੜਦਿਆਂ ਹੀ ਨਾ ਆਵ ਦੇਖਿਆ ਨਾ ਤਾਵ, ਬਾਪੂ ਜੀ ਨੇ ਮੈਨੂੰ ਗੋਡਿਆਂ ਥੱਲੇ ਸੁੱਟ ਲਿਆ। ਦੇ ਤੇਰੇ ਦੀ, ਦੇ ਤੇਰੇ ਦੀ ਹੋਣ ਲੱਗੀ। ਬਾਪੂ ਦੀ ਜੁੱਤੀ ਦਾ ਖੜਕਾ ਤੇ ਦਬਕਿਆਂ ਦੀ ਆਵਾਜ਼ ਗੁਆਂਢੀਆਂ ਦੇ ਘਰ ਤੱਕ ਸੁਣਾਈ ਦੇ ਰਹੀ ਸੀ। ਮੇਰੀਆਂ ਚੀਕਾਂ ਮੇਰੇ ਅੰਦਰ ਹੀ ਦਫ਼ਨ ਹੋ ਰਹੀਆਂ ਸਨ। "ਚਾਚਾ, ਜਾਣ ਦੇ ਗੁੱਸੇ ਨੂੰ, ਛੱਡ ਦੇ, ਜਵਾਕ ਮਰ ਜੂ।" ਤਾਰੇ ਨੂੰ ਮੇਰੇ 'ਤੇ ਤਰਸ ਆ ਗਿਆ ਸੀ ਲੱਗਦਾ, ਜਾਂ ਉਹਨੂੰ ਮੇਰੇ ਮਰਨ ਦੀ ਚਿੰਤਾ ਸੀ, ਰੱਬ ਜਾਣੇ, ਪਰ ਉਹਨੇ ਮੇਰੇ ਪਿਓ ਨੂੰ ਹੋਰ ਮਾਰਨ ਤੋਂ ਰੋਕ ਦਿੱਤਾ। ਮੈਂ ਉੱਠ ਕੇ ਖੜ੍ਹਾ ਹੋ ਗਿਆ। ਮੇਰੇ ਕੰਨਾਂ ਵਿੱਚੋਂ ਸੇਕ ਨਿਕਲ ਰਿਹਾ ਸੀ। ਅਜੀਬ ਕਿਸਮ ਦੀ ਸ਼ਾਂ-ਸ਼ਾਂ ਦੀ ਆਵਾਜ਼ ਮੇਰੇ ਕੰਨਾਂ ਵਿੱਚ ਗੂੰਜ ਰਹੀ ਸੀ। ਮੈਂ ਬੁੱਤ ਬਣਿਆ ਖੜ੍ਹਾ ਸਾਂ। ਤਾਰੇ ਨੇ ਮੈਨੂੰ ਬੁੱਕਲ ਵਿੱਚ ਲੈ ਲਿਆ, ਲਾਡ ਕੀਤਾ, ਮੇਰੇ ਵਾਲਾਂ ਵਿੱਚ ਹੱਥ ਫੇਰਿਆ।
ਪਿਆਰ ਨਾਲ ਪੁੱਛਣ ਲੱਗਿਆ, "ਸੱਚ ਦੱਸ ਦੇ ਸਭ ਕੁਝ ਬੀਬਿਆ, ਤੈਨੂੰ ਕੁਝ ਨਹੀਂ ਕਹਿੰਦੇ।" ਮੈਂ ਮਨ ਹੀ ਮਨ ਸੋਚਿਆ, ਅਜੇ ਕੋਈ ਕਸਰ ਛੱਡੀ ਆ? ਇਸ ਤੋਂ ਵੱਧ ਹੁਣ ਹੋਰ ਕੀ ਕਰੋਗੇ? ਹੁਣ ਤਾਂ ਹੋਰ ਮੇਰੀ ਜਾਨ ਹੀ ਲੈ ਸਕਦੇ ਹੋ। ਜੁੱਤੀਆਂ ਤਾਂ ਮੇਰੇ ਰੱਜ ਕੇ ਮਾਰ ਹੀ ਲਈਆਂ ਹਨ। ਪਰ ਫਿਰ ਵੀ ਮੌਕੇ ਦੀ ਨਜ਼ਾਕਤ ਨੂੰ ਸਮਝਦਿਆਂ ਮੈਂ ਸਿਆਣਾ ਬਣ ਗਿਆ। ਸਾਰਾ ਸੱਚ ਉਹਨਾਂ ਮੂਹਰੇ ਢੇਰੀ ਕਰ ਦਿੱਤਾ। ਮੇਰਾ ਸਾਰਾ ਬਿਆਨ ਸੁਣ ਕੇ ਉਹਨਾਂ ਨੂੰ ਕੱਬੂ ਹੀ ਸਾਰੇ ਪੁਆੜੇ ਦੀ ਜੜ੍ਹ ਮਹਿਸੂਸ ਹੋਇਆ। ਤਾਰਾ ਉੱਠ ਕੇ ਕੱਬੂ ਦੇ ਘਰ ਵੱਲ ਨੂੰ ਤੁਰ ਪਿਆ। ਉਦੋਂ ਨੂੰ ਕੱਬੂ ਦਾ ਪਿਓ ਉਹਨੂੰ ਜੂੰਡਿਓਂ ਫੜੀ ਸਾਡੇ ਘਰ ਆ ਵੜਿਆ। ਡੰਡਾ ਉਹਦੇ ਹੱਥ ਵਿੱਚ ਸੀ। ਉਹ ਕੱਬੂ ਨੂੰ ਕੁੱਟਦਾ ਹੀ ਆ ਰਿਹਾ ਸੀ। ਤਾਰਾ ਰੁਕ ਗਿਆ। ਉਹਨੇ ਕੱਬੂ ਦੇ ਪਿਓ ਹੱਥੋਂ ਡੰਡਾ ਫੜਦਿਆਂ ਉਹਨੂੰ ਵੀ ਮਾਰਨ ਤੋਂ ਰੋਕ ਦਿੱਤਾ। ਕੱਬੂ ਦੀ ਜਾਨ ਖਲਾਸੀ ਹੋ ਗਈ ਸੀ। ਤਾਰਾ ਸਾਨੂੰ ਮਾਫ਼ ਕਰਕੇ ਚਲਿਆ ਗਿਆ। ਸਾਡੇ ਉੱਤੇ ਸੰਕਟ ਦੀ ਘੜੀ ਆਈ ਸੀ, ਬੀਤ ਗਈ। ਕੱਬੂ ਚਲਿਆ ਗਿਆ। ਸਭ ਚਲੇ ਗਏ। ਮੈਂ ਖੜ੍ਹਾ ਪੈਰ ਦੇ ਅੰਗੂਠੇ ਨਾਲ ਧਰਤੀ ਖੁਰਚ ਰਿਹਾ ਸਾਂ। ਪਿਤਾ ਜੀ ਮੇਰਾ ਕੰਨ ਖਿੱਚਦਿਆਂ ਬੋਲੇ, "ਦੱਸ ਅੱਗੇ ਤੋਂ ਕਰੇਂਗਾ ਚੋਰੀ? ਕਰੇਂਗਾ ਦੋਸਤੀ ਨਲਾਇਕ ਮੁੰਡਿਆਂ ਨਾਲ?" ਮੈਂ "ਨਹੀਂ ਪਿਤਾ ਜੀ" ਕਹਿ ਕੇ ਹਮੇਸ਼ਾ ਵਾਸਤੇ ਕੱਬੂ ਅਤੇ ਕੱਬੂ ਵਰਗੇ ਅਨੇਕਾਂ ਦੋਸਤਾਂ ਤੋਂ ਦੂਰ ਰਹਿਣ ਦਾ ਫ਼ੈਸਲਾ ਕਰ ਲਿਆ। ਅਗਲੇ ਦਿਨ ਕੁਲਫ਼ੀਆਂ ਵਾਲਾ ਭਾਈ ਮੈਨੂੰ ਗਲੀ ਦੇ ਮੋੜ 'ਤੇ ਟੱਕਰਿਆ। ਬੋਲਿਆ, "ਕੱਲ੍ਹ ਜਿਹੜੀਆਂ ਕੁਲਫ਼ੀਆਂ ਖਾਧੀਆਂ ਸਨ, ਉਹਨਾਂ ਦੇ ਪੈਸੇ?" ਮੈਂ ਕਿਹਾ, "ਤੈਨੂੰ ਵੱਟੇ ਵਿੱਚ ਖਾਲੀ ਬੋਤਲਾਂ ਨਹੀਂ ਦਿੱਤੀਆਂ?" ਉਹ ਅੱਗੋਂ ਬੋਲਿਆ, "ਓਏ ਬੋਤਲਾਂ ਤਾਂ ਹੱਟੀ ਵਾਲਾ ਲੈ ਗਿਆ ਸੀ। ਕਹਿੰਦਾ ਸੀ ਬੋਤਲਾਂ ਦੇ, ਨਹੀਂ ਤਾਂ ਤੈਨੂੰ ਚੋਰੀ ਦੇ ਕੇਸ ਵਿੱਚ ਥਾਣੇ ਫੜਾ ਦੇਵਾਂਗਾ। ਮੇਰੇ ਕੋਲ ਹੈ ਨਹੀਂ ਪੈਸੇ-ਪੂਸੇ, ਕੱਬੂ ਤੋਂ ਲੈ ਲਵੀਂ," ਕਹਿ ਕੇ ਮੈਂ ਖਿਸਕ ਆਇਆ। ਭਾਈ ਪਤਾ ਨਹੀਂ ਕਿਹੜੀ ਗਲੀ ਦਾ ਮੋੜ ਮੁੜ ਕੇ ਕਿੱਧਰ ਚਲਿਆ ਗਿਆ। ਮੈਂ ਮੁੜ ਉਹਨੂੰ ਕਦੇ ਪਿੰਡ ਵਿੱਚ ਆਉਂਦਾ ਨਹੀਂ ਵੇਖਿਆ।